ਅੱਜ ਜਿਸ ਟਾਈਮ ਆਪਾਂ ਤੁਹਾਡੇ ਨਾਲ ਸਵੇਰੇ ਖਬਰਾਂ ਸਾਂਝੀਆਂ ਕਰਦੇ ਸੀ ਉਸੇ ਟਾਈਮ ਦੇ ਉੱਤੇ ਫਲੋਰੀਡਾ ਦੇ ਵਿੱਚ ਇੱਕ ਕਾਲਜ ਦੇ ਵਿੱਚ ਫਲੋਰੀਡਾ ਸਟੇਟ ਯੂਨੀਵਰਸਿਟੀ ਦੇ ਵਿੱਚ ਇੱਕ ਜਣੇ ਨੇ ਗੋਲੀਆਂ ਚਲਾ ਕੇ ਦੋ ਜਣਿਆਂ ਨੂੰ ਮਾਰ ਦਿੱਤਾ ਤੇ ਪੰਜਾਂ ਜਣਿਆਂ ਨੂੰ ਜਿਹੜਾ ਆ ਫਟੜ ਕਰ ਦਿੱਤਾ ਸ਼ੂਰੀ ਜਦੋਂ ਖਬਰ ਸਾਂਝੀ ਕੀਤੀ ਸੀ ਉਸ ਟਾਈਮ ਤੇ ਫਟੜਾਣ ਦੀ ਖਬਰ ਆਈ ਸੀ ਸੋ ਇਸ ਸਬੰਧ ਦੇ ਵਿੱਚ ਜਿਹੜੇ ਦੋ ਜਣੇ ਮਰੇ ਆ ਤੇ 6 ਜਣੇ ਫਟੜੜ ਹੋਏ ਆ ਸੌਰੀ ਇੱਕ ਲੀਅਨ ਕਵਾਂਟੀਟੀ ਦੇ ਜਿਹੜੇ ਸ਼ੈਰਫ ਸਾਂ ਉਹਨਾਂ ਨੇ 20 ਸਾਲਾਂ ਦਾ ਫੀਨਿਕਸ ਇਕ ਨਰਨਾਮ ਦੇ ਬੰਦੇ ਨੂੰ ਜਿਹੜਾ ਆ ਉਹ ਉਹ ਅਰੈਸਟ ਕੀਤਾ ਹੈਗਾ ਆ ਉਹਦੇ ਉਹਨਾਂ ਨੇ ਗੋਲੀ ਵੀ ਮਾਰੀ ਸੀ ਪਰ ਉਹ ਸਰਵਾਈਵ ਹੋ ਗਿਆ ਤੇ ਉਹ ਹਸਪਤਾਲ ਦੇ ਵਿੱਚ ਉਹਦਾ ਜਿਹੜਾ ਇਲਾਜ ਚੱਲ ਰਿਹਾ ਹੈ 20 ਸਾਲਾਂ ਦਾ ਫੀਨਿਕਸ ਇਕਨਰ ਇਹ ਉੱਥੇ ਦੀ ਹੀ ਜਿਹੜੀ ਲਿਊਨ ਕਾਉਂਟੀ ਸ਼ੈਰਫ ਦੀ ਇੱਕ ਡਿਫਟੀ ਆ ਉਸ ਦਾ ਮੁੰਡਾ ਆ ਜੇਸਕਾ ਇਕਨਰ ਦਾ ਤੇ 18 ਸਾਲਾਂ ਤੋਂ ਉਹ ਸ਼ੈਰਫ ਹੈਗੀ ਆ ਬੀਬੀ ਉਹਦਾ ਇਹ ਜਿਹੜਾ ਮੁੰਡਾ ਸੀ ਜਿਸ ਨੇ ਜੜੀਆਂ ਗੋਲੀਆਂ ਚਲਾ ਦਿੱਤੀਆਂ ਸਟੂਡੈਂਟਸ ਦੇ ਉੱਤੇ ਤੇ ਦੋ ਜਾਨੀਆਂ ਦੀ ਜਿਹੜੀ ਆ ਮੌਤ ਹੋ ਗਈ ਹੈ